Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਐਸਪੀ ਬਲਵਿੰਦਰ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 15 ਸਤੰਬਰ ਦੀ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ, ਪਿੰਡ ਬਿਆਨਪੁਰ ਦੇ ਮੰਦਿਰਾਂ ਦੇ ਗੱਲੇ ਵਿੱਚ ਪੈਸੇ, ਇੱਕ ਸੋਨੇ ਦੀ ਨੱਥ ਅਤੇ ਲਵ ਕੁਮਾਰ ਵਾਸੀ ਬਿਆਨਪੁਰ ਦੇ ਮੁਰਗੀਖਾਨੇ ਤੋਂ ਮੋਟਰਸਾਈਕਲ ਪਲਟੀਨਾ ਕਿਸੇ ਨਾ ਮਾਲੂਮ ਵਿਅਕਤੀ ਵੱਲੋਂ ਚੋਰੀ ਕੀਤਾ ਗਿਆ, ਜਿਸ ਦੇ ਆਧਾਰ ਤੇ ਮੁਕੱਦਮਾ ਨੰਬਰ 135 ਭਾਰਤੀ ਨਿਆਂ ਸੰਹਿਤਾ ਦੀਆਂ ਵੱਖ ਵੱਖ ਧਾਰਾਵਾਂ ਤੇ ਥਾਣਾ ਦੀਨਾਨਗਰ ਵਿਖੇ ਨਾ ਮਾਲੂਮ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਡੂੰਘਾਈ ਨਾਲ ਤਫਤੀਸ਼ ਕਰਨ ਤੇ ਰਕੇਸ਼ ਕੁਮਾਰ ਉਰਫ ਦਾਨਾ ਪੁੱਤਰ ਥੁੜੂ ਰਾਮ ਵਾਸੀ ਹੈਬੋ ਥਾਣਾ ਸਦਰ ਪਠਾਨਕੋਟ ਨੂੰ 24 ਘੰਟਿਆਂ ਤੋਂ ਵੀ ਘੱਟ ਸਮੇਂ ਵਿੱਚ ਤੇ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ ਸਖਤੀ ਨਾਲ ਪੁੱਛ ਗਿੱਛ ਕਰਨ ਤੇ ਦੋ ਮੋਟਰਸਾਈਕਲ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਬਿਨਾਂ ਨੰਬਰ ਅਤੇ ਇੱਕ ਮੋਟਰਸਾਈਕਲ ਪਲੈਟੀਨਾ ਜੋ ਉਸਨੇ ਬੀਤੇ ਦਿਨ ਬਿਆਨਪੁਰ ਤੋਂ ਚੋਰੀ ਕੀਤਾ ਸੀ, ਇੱਕ ਨੱਥ ਸੋਨਾ ਅਤੇ 4090 ਰੁਪਏ ਨਕਦ ਬਰਾਮਦ ਕੀਤੇ ਗਏ। ਦੱਸਿਆ ਗਿਆ ਹੈ ਕਿ ਉਕਤ ਆਰੋਪੀ ਪਿਛਲੇ ਸਾਲ ਦੇ ਨਵੰਬਰ ਮਹੀਨੇ ਵਿੱਚ ਹੀ ਪਠਾਨਕੋਟ ਜੇਲ੍ਹ ਤੋਂ ਰਿਹਾਅ ਹੋ ਕੇ ਬਾਹਰ ਆਇਆ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਨਾਲ ਹੀ ਇੱਕ ਤਕਰੀਬਨ ਇਸ ਦੀਨਾਨਗਰ ਏਰੀਆ ਵਿੱਚ ਮੰਦਰਾਂ ਵਿੱਚ ਪਿਛੇ ਦਰਮਿਆਨ ਕੋਈ ਚੋਰੀਆਂ ਹੋਈਆਂ ਸੀ। ਸੋ ਮਿਤੀ 15/9/2024 ਨੂੰ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ, ਪਿੰਡ ਬਿਆਨਪੁਰ ਦੇ ਮੰਦਰਾਂ ਵਿੱਚੋਂ ਕੁਝ ਪੈਸੇ ਤੇ ਸੋਨੇ ਦੀ ਨੱਥ ਚੋਰੀ ਹੋਈ ਸੀ। ਇਹ ਲਵ ਕੁਮਾਰ ਵਾਸੀ ਬਿਆਨਪੁਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਸੀ। ਇਸੇ ਦੌਰਾਨ ਹੀ ਇੱਕ ਮੁਰਗੀ ਖਾਨੇ ਤੋਂ ਮੋਟਰਸਾਈਕਲ ਨੰਬਰ PB 58 8678 Platina, ਇਹ ਕਿਸੇ ਨਾਮਲੂਮ ਵਿਅਕਤੀ ਵੱਲੋਂ ਚੋਰੀ ਕੀਤਾ ਗਿਆ ਸੀ, ਜਿਸ ਤੇ ਆਧਾਰ ਤੇ ਮੁਕੱਦਮਾ ਨੰਬਰ 135 16/9/24 ਅੰਡਰ ਸੈਕਸ਼ਨ 331 ਸਬ ਸੈਕਸ਼ਨ 4 305 ਭਾਰਤੀ ਨਿਆਂਇਕ ਸੰਹਿਤਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਸੋ ਐਸਐਚਓ ਦੀਨਾਨਗਰ ਨੇ ਇਸ ਚੀਜ਼ ਦੀ ਥੋੜਾ ਇਹਦੇ ਦੌਰਾਨ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇੱਕ ਮੁਕੱਦਮਾ ਦੋਸ਼ੀ ਰਕੇਸ਼ ਕੁਮਾਰ ਉਰਫ ਦਾਨਾ ਪੁੱਤਰ ਥੁੜੂ ਰਾਮ ਵਾਸੀ ਹੈਬੋਵਾਲ ਥਾਣਾ ਸਦਰ ਪਠਾਨਕੋਟ, ਇਹ ਬੰਦਾ ਆਇਡੈਂਟੀਫਾਈ ਹੋਇਆ ਸੀਗਾ, ਇਹ ਚ ਨਾਮਜ਼ਦ ਕੀਤਾ ਇਹਨੂੰ। ਇਹ ਬੰਦੇ ਨੂੰ ਗ੍ਰਿਫਤਾਰ ਕੀਤਾ ਮਿਤੀ 16/9/24 ਨੂੰ। ਇਹਦੇ ਨਾਲ ਸਖਤੀ ਨਾਲ ਪੁੱਛਗਿੱਛ ਕਰਨ ਤੇ ਇਹਦੇ ਕੋਲੋਂ ਦੋ ਮੋਟਰਸਾਈਕਲ ਜਿਹੜੇ ਹੈਗੇ ਨੇ ਬਿਨਾਂ ਨੰਬਰ ਤੋਂ ਇਹ ਬਰਾਮਦ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਨੰਬਰ ਜਿਹੜਾ ਹੈਗਾ, ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀਗਾ PB 58 F 8678, ਤੇ ਜਿਹੜੀ ਉਹ ਗੋਲਡ ਸੋਨਾ ਦਾ ਚੋਰੀ ਹੋਇਆ ਸੀਗਾ ਉਹ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ।
ਇਹਨਾਂ ਦਾ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਸ ਵਿੱਚ?
ਇਹ ਹੁਣ ਅਰੈਸਟ ਕੀਤੇ ਨੇ, ਅਸੀਂ ਜਾ ਕੇ ਫਰਦਰ ਰਿਮਾਂਡ ਲਵਾਂਗੇ, ਫਰਦਰ ਕੋਸ਼ਿਸ਼ ਕਰਾਂਗੇ, ਫਰਦਰ ਲੈ ਕੇ ਆਵਾਂਗੇ।
ਲੱਗਦਾ ਕਿ ਇਸ ਤੋਂ ਹੋਰ ਵੀ ਜਿਹੜੀ ਆ ਮਾਮਲੇ ਤੋਂ ਜਿਹੜੀ ਆ ਸਾਹਮਣੇ ਹੈਗੀ ਚੋਰੀ ਦੀਆਂ ਵਾਰਦਾਤਾਂ ਆਸ-ਪਾਸ ਹੋ?
ਹਾਂ, ਨਹੀਂ, ਬਿਲਕੁਲ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਹੋਰ ਵੀ ਫਰਦਰ ਜਿਹਨੇ ਚੋਰੀ ਕੀਤੀਆਂ ਨੇ, ਜਿਹੜੇ ਹੋਰ ਵੀ ਇਨਵੋਲਵ ਨੇ, ਉਹਨਾਂ ਦਾ ਪਤਾ ਕਰਾਵਾਂਗੇ ਅਸੀਂ।